ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ, ਪਿੰਡ ਕੋਰ ਸਿੰਘ ਵਾਲਾ। ਕੋਰ ਸਿੰਘ ਵਾਲੇ ਦੇ ਪਿੰਡ ਵਿੱਚ ਇਸ ਟਾਈਮ ਮੈਂ ਮੌਜੂਦ ਆ ਮਿੱਤਰੋ, ਤੇ ਫਾਟਕ ਵੀ ਕੋਰ ਸਿੰਘ ਵਾਲੇ ਦੇ ਮਸ਼ਹੂਰ ਆ। ਕੋਰ ਸਿੰਘ ਵਾਲੇ ਪਿੰਡ ਦੇ ਵਿੱਚ ਆ ਕੇ ਸਰਦਾਰ ਸੁਭਾ ਸਿੰਘ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਔਰ ਬਾਈ ਹੁਣਾਂ ਦੇ ਕੋਲੇ ਸ਼ੌਂਕ ਦੇ ਨਾਲ ਬਰੀਡ ਦੇ ਉੱਤੇ ਕੰਮ ਆ। ਜਾਨਵਰ ਬਹੁਤ ਸੋਹਣੇ ਤਿਆਰ ਹੁੰਦੇ ਪਏ ਕਰਮਾਂ ਵਾਲੇ ਮਾਲਕ ਦੀ ਕਿਰਪਾ ਦੇ ਨਾਲ। ਬਹੁਤ ਸੋਹਣੀ ਬਰੀਡ ਹੈ, ਇੱਕ ਸੁਧਰੀ ਹੋਈ ਬਲੱਡ ਲਾਈਨ ਦੇ ਉੱਪਰ ਜੱਟਾ ਬਾਈ ਹੁਣੀ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਜਾਨਵਰ ਤੁਹਾਨੂੰ ਵੈਸੇ ਤਿੰਨ ਸ਼ੌਂਕ ਦੇ ਨਾਲ ਦਿਖਾ ਦੇਣੇ ਆ, ਪਰ ਜਿਨ੍ਹਾਂ ਦੇ ਵਿੱਚੋਂ ਇੱਕ ਅਰਜਨ ਕੁੰਗੜ ਦੇ ਸੀਮਨ ਦੀ ਝੋਟੀ ਦੂਜਾ ਸੂਆ ਵਿਕਾਊ ਆ ਬਾਈ। ਟੌਪ ਦੀ ਝੋਟੀ ਦੇ ਦਰਸ਼ਨ ਕਰਵਾਉਂਗਾ ਤੁਹਾਨੂੰ ਮਿੱਤਰੋ। ਨਾਲ ਦੋ ਝੋਟੀਆਂ ਹੋਰ ਖੜੀਆਂ ਹੋਈਆਂ, ਉਹ ਵੀ ਬਹੁਤ ਸੋਹਣੇ ਚੰਗੇ ਰਿਕਾਰਡ ਸੀਮਨ ਵਾਲੀਆਂ, ਮੈਂ ਕਿਹਾ ਉਹ ਵੀ ਜ਼ਰੂਰ ਵਿਖਾ ਦਈਏ। ਆਓ ਕਰਦੇ ਗੱਲਬਾਤ ਆਪਾਂ ਸਰਦਾਰ ਸੋਭਾ ਸਿੰਘ ਦੇ ਨਾਲ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਠੀਕ ਹੈ ਜੀ, ਬਸ ਚੜ੍ਹ ਬਸ ਠੀਕ ਠਾਕ, ਚੜ੍ਹਦੀ ਕਲਾ ਜੀ, ਠੀਕ ਹੈ, ਸਭ ਠੀਕ ਹੈ।
ਕੀ ਹਾਲ ਚਾਲ ਹੈ? ਸੀਤਾ ਦੇ ਪਰਿਵਾਰ ਸੁਣਾਓ ਪਹਿਲਾਂ, ਚੜ੍ਹਦੀ ਕਲਾ 'ਚ ਸਾਰੇ? ਚਲੋ ਸ਼ੁਕਰ ਆ। ਅੱਛਾ ਬਾਪੂ, ਪਿੰਡ ਆ ਗਿਆ ਆਪਣਾ ਕੋਰ ਸਿੰਘ ਵਾਲਾ ਹਨਾ, ਜ਼ਿਲ੍ਹਾ ਦਾ ਫਿਰੋਜ਼ਪੁਰ ਲੱਗ ਗਿਆ।
ਹਾਂਜੀ ਹਾਂਜੀ, ਹਾਂ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ ਆਪਣਾ।
ਇਹ ਹੱਦ ਆ ਗਈ ਫਿਰੋਜ਼ਪੁਰ ਜ਼ਿਲ੍ਹੇ ਦਾ ਫਿਰ ਪਿੰਡ ਹੈ ਕਿ ਇਹ ਤੋਂ ਦੀ
ਹਾਂ, ਹੱਦ ਹੀ ਹੈ। ਹਾਂ, ਦੀਪ ਸਿੰਘ ਵਾਲਾ ਸ਼ੁਰੂ ਹੋ ਜਾਂਦਾ ਜੀ ਆਪਣਾ ਅ, ਫਰੀਦਕੋਟ 'ਚ ਤੇ ਆਪਣਾ ਫਿਰੋਜ਼ਪੁਰ 'ਚ।
ਅੱਗੋਂ ਫਰੀਦਕੋਟ ਜ਼ਿਲ੍ਹੇ ਦਾ ਆ ਗਿਆ। ਹਾਂ ਠੀਕ ਆ।
ਹਾਂਜੀ
ਅੱਛਾ ਬਾਪੂ, ਜਾਨਵਰ ਰੱਖੇ ਟਿਕਾਣੇ ਦੇ ਫਿਰ ਹੈ, ਤੇ ਬਰੀਡ ਤੇ ਹੀ ਕੰਮ ਆ
ਹਾਂਜੀ ਹਾਂ, ਬਿਲਕੁਲ ਜੀ। ਹਾਂ, ਬਰੀਡ ਤੇ ਜੀ ਅਸੀਂ ਜਿਹੜਾ ਬਰੀਡ ਹੈ ਸੀਮਨ ਮਤਲਬ ਟੌਪ ਦਾ ਜਿਹੜਾ ਲੱਭ ਕੇ ਪਹਿਲਾਂ ਹੀ ਤਿਆਰ ਰੱਖਣਾ ਮੱਝ ਵੀ ਜਦੋਂ ਹੀਟ 'ਚ, ਹਾਂ ਹੀਟ 'ਚ ਆਉਣੀ, ਹਾਂ ਹਾਂ, ਪਹਿਲਾਂ ਪਛਾਣ ਵੀ ਇਹਦਾ ਆਹ ਟੀਕਾ ਲਾਉਣਾ, ਉਹਦਾ ਪ੍ਰਬੰਧ ਪਹਿਲਾਂ ਕਰ ਲੈਣਾ।
ਵੀ ਜਿਹੜੀ ਮੱਝ ਨੂੰ ਪਤਾ ਵੀ ਹੁਣ ਇਹਨੂੰ ਆਹ ਏ ਆਈ ਕਰਾਉਣੀ, ਉਹ ਟੀਕਾ ਪਹਿਲਾਂ ਪਛਾਣ 'ਚ ਰੱਖਣਾ। ਕਿਆ ਬਾਤ ਆ, ਸਿਆਣੀ ਗੱਲ ਹੈ। ਅੱਛਾ ਜਾਨਵਰ ਫਿਰ ਬਾਪੂ ਇੰਨੇ ਕੋਈ ਤਿੰਨ ਚਾਰ ਹੀ ਇਹ ਮੱਝਾਂ ਦਾ?
ਨਹੀਂ ਜੀ, ਮੱਝਾਂ ਮੇਰੇ ਕੋਲ ਪੰਜ ਛੇ ਸੀ ਤੇ ਮਤਲਬ ਇਸ ਤਰ੍ਹਾਂ ਆਪਣੇ ਬੇਟੇ ਦੀ ਡੈਥ ਹੋ ਗਈ ਸੀ, ਉਸ ਤੋਂ ਬਾਅਦ ਫਿਰ ਸਾਂਭਦੀਆਂ ਨਹੀਂ ਤੇ ਆਹ ਦਾ ਖਾ ਹਾਂ ਇਹਦਾ ਖਾਸ ਕਰਕੇ ਰੱਖੀ ਸੀ ਮੱਝ ਵੀ ਇਹ ਇਹਦਾ ਬਰੀਡ ਵਧਾਵਾਂਗੇ ਗਾਂ, ਬਹੁਤ ਵਧੀਆ ਮੱਝ ਹੈ।
ਅੱਛਾ ਜੀ। ਹੂੰ, ਫਿਰ ਉਹ ਵੇਚਤੀਆਂ ਹੈ। ਠੀਕ ਹੈ। ਹਾਂ, ਟੌਪ ਦੀ ਝੋਟੀ ਆ
ਹਾਂ, ਪਹਿਲੇ ਸੂਏ ਇਹਨੇ ਸੋਲਾਂ ਸਤਾਰਾਂ ਕਿਲੋ ਅਠਾਰਾਂ ਕਿਲੋ ਤੱਕ ਵੀ ਦੁੱਧ ਦਿੱਤਾ ਇਸ ਝੋਟੀ ਨੇ।
ਇਹ ਝੋਟੀ ਨੇ। ਇਹ ਕਿਹੜੇ ਸੀਮਨ ਦੀ ਆ ਗਈ ਬਾਪੂ ਜੀ?
ਇਹ ਜੀ ਆਪਣਾ ਅਰਜਨ ਕੁੰਗੜ ਦੀ ਹੈ। ਹਾਂ ਹਾਂ,
ਅਰਜਨ ਕੁੰਗੜ ਦੀ ਹੈ। ਤੇ ਉਹ ਇਹ ਕਿੰਨਵਾਂ ਸੋਸ ਹੁੰਦੀ ਹੈ ਐਤਕੀ?
ਇਹ ਦੂਜੇ ਸੂਏ ਹੈ ਜੀ ਇਹਦੀ।
ਦੂਜੇ ਸੋ ਸੂਣਾ ਵਾ ਇਹਨੇ।
ਹਾਂ, ਦੂਜੇ ਸੂਏ
ਕਿੰਨੀ ਤਰੀਕ ਨੂੰ ਦਿਨ ਪੂਰੇ ਹੋਣਗੇ ਇਹਦੇ?
ਇਹਦੇ ਹਫਤਾ ਕੁ ਲਊਗੀ ਜੀ ਬਸ।
ਹਫ਼ਤਾ ਕੋ ਲੈ ਜੂਗੀ ਇਹਦੀ।
ਹਾਂ, ਇੱਕ ਹਫਤਾ ਕੁ ਲੈ ਜੂ।
ਅੱਛਾ ਐਤਕੀ ਫਿਰ ਬਾਪੂ ਕੀ ਉਮੀਦ ਆ, ਆਪਾਂ ਸਾਂਭੀ ਆ ਪਾਲੀ ਤਿਆਰ ਕੀਤੀ ਹੈ, ਜਿਵੇਂ ਆਪਾਂ ਨੂੰ ਉਮੀਦ ਹੁੰਦੀ ਆ।
ਉਮੀਦ ਹੈ ਕਿ ਅਸੀਂ ਸੋਚਦੇ ਹਾਂ ਵੀ ਵੀਹ ਬਾਈ ਕਿਲੋ ਦੁੱਧ ਕੱਢਣਾ ਚਾਹੀਦਾ ਇਹਨੂੰ।
ਹਾਂ, ਦੇਣਾ ਵੀ ਚਾਹੀਦਾ, ਜਿਵੇਂ ਸੋਲਾਂ ਸਤਾਰਾਂ ਕਿਲੋ ਪਹਿਲੇ ਸੂਏ ਦੇਗੀ ਕਰਮਾਂ ਵਾਲੀ।
ਹਾਂ ਹਾਂ ਹਾਂ, ਪਹਿਲੇ ਸੂਏ ਬਹੁਤ ਛੋਟੀ ਉਮਰ 'ਚ ਸੂਪੀ ਸੀ ਤੇ ਹਾਂ, ਅਜੇ ਵੀ ਇਹ ਸਾਢੇ ਕੁ ਚਾਰ ਸਾਲ ਉਮਰ ਹੈ ਇਹਦੀ।
ਹੂੰ, ਹਜੇ ਵੀ ਦੰਦਾ ਰਹੀ ਹੈ ਬਾਪੂ ਹਨਾ, ਸਾਢੇ ਚਾਰ ਸਾਲ ਉਮਰ ਹੀ ਹੈ।
ਹਾਂ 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 ਹਾਂ, ਦੂਜਾ ਸੂਆ ਤਿਆਰ ਹੈ।
ਤੇ ਦੂਜਾ ਸੂਆ ਤਿਆਰ ਆ ਸੂਣ ਨੂੰ। ਐਤਕੀ ਫਿਰ ਇਹਦੇ ਕਿਹੜਾ ਟੀਕਾ ਲਵਾਇਆ ਹੋਇਆ ਬਾਪੂ?
ਐਤਕੀ ਕੋਹੀਨੂਰ ਦਾ ਇਹਦੇ। ਹਾਂ, ਕੋਹੀਨੂਰ ਦਾ ਹੈਗਾ।
ਕੋਹੀਨੂਰ ਤੇ ਲੱਗਿਆ ਹੋਇਆ। ਠੀਕ ਹੈ ਬਾਈ।
ਹਾਂਜੀ
ਆਪ ਅਰਜਨ ਕੁੰਗੜ ਦੀ ਆ ਗਈ, ਕੋਹੀਨੂਰ ਦਾ ਸੀਮਨ ਇਹਨੂੰ ਲਵਾਇਆ ਹੋਇਆ।
ਹਾਂ ਹਾਂਜੀ, ਕੋਹੀਨੂਰ।
ਹੂੰ, ਬਹੁਤ ਸੋਹਣੀ ਝੋਟੀ ਤਿਆਰ ਕੀਤੀ ਹੈ ਬਾਪੂ, ਸਾਂਭ ਸੰਭਾਲ ਬਹੁਤ ਵਧੀਆ ਕੀਤੀ ਹੈ।
ਸਾਂਭ ਜੀ ਉਹ ਆ ਫਿਰ ਥੋੜੇ ਪਸ਼ੂ ਸੀ, ਸਾਂਭ ਸਮਝ ਜਾਂਦੀ।
ਹੂੰ ਹੂੰ।
ਇਹ
ਅੱਛਾ ਖੁਰਾਕ ਫਿਰ ਬਾਪੂ ਇਹਨਾਂ ਨੂੰ ਕੀ ਪਾਉਣਾ?
ਖੁਰਾਕ ਜੀ ਆਪਣਾ ਫੀਡ ਜ਼ਿਆਦਾ ਆਪਣਾ ਹੀ ਬਣਾਈਦਾ।
ਘਰ ਦਾ ਹੀ ਤਿਆਰ ਕਰਦਾ
ਹਾਂ, ਤੇ ਬਾਕੀ ਲੈ ਆਈਦਾ ਨਾਲ ਝੋਟੀਆਂ ਝਾਟੀਆਂ ਵਾਸਤੇ, ਮਤਲਬ ਦੂਸਰਾ ਵੀ।
ਪਾਊਡਰ ਪਾਊਡਰ ਵਗੈਰਾ ਹੈ।
ਹਾਂ, ਪਾਊਡਰ ਪੂਡਰ ਤੇ ਉਹ।
ਠੀਕ ਆ, ਠੀਕ ਆ। ਅੱਛਾ ਬਾਪੂ, ਇਹ ਹੁਣ ਵੇਚਣੀ ਆ ਆਪਾਂ ਝੋਟੀ ਇਹ ਹਨਾ, ਇਹਨੇ ਦੂਜਾ ਸੂਆ ਸੂਣਾ, ਇਹ ਫਿਰ ਆਪਾਂ ਦੇ ਦਿਆਂਗੇ ਐਤਕੀ ਹੁਣ ਇਹਨੂੰ?
ਹਾਂਜੀ ਹਾਂਜੀ। ਹਾਂ, ਐਤਕੀ ਦੇ ਦੇਣਾ ਵੀ ਝੋਟੀਆਂ ਗਾਂ ਪਾਲਾਂਗੇ।
ਉਹ ਦੂਜੀਆਂ ਝੋਟੀਆਂ ਵੀ ਤਿਆਰ ਹੋਈ ਜਾਂਦੀਆਂ।
ਹਾਂ ਹਾਂਜੀ।
ਇਹਦਾ ਫਿਰ ਰੇਟ ਕੀ ਰੱਖਾਂਗੇ ਬਾਪੂ ਜੀ?
ਰੇਟ ਇਹਦਾ ਜੀ ਢਾਈ ਲੱਖ ਸਾਡੀ ਡਿਮਾਂਡ ਹੈ।
ਢਾਈ ਲੱਖ ਰੁਪਈਆ।
ਹਾਂ ਤੇ ਹਾਂ, ਕਰ ਦਿਆਂਗੇ ਮਾਣ ਤਾਣ ਮੌਕੇ ਤੇ।
ਮਾਨਤਨ ਤਾਂ ਕਰ ਦਿਆਂਗੇ ਮੌਕੇ ਤੇ ਖੁੱਲਾ ਡੁੱਲਾ। ਠੀਕ ਹੈ ਬਾਪੂ।
ਹਾਂ, ਕਰ ਦਿਆਂਗੇ।
ਲੈ ਵੀ ਮਿੱਤਰੋ, ਆਪ ਅੱਰਜੂਨ ਕੁੰਗੜ ਦੇ ਸੀਮਨ ਦੀ ਆ।
ਹਾਂ
ਅੱਗੇ ਕਰਮਾਂ ਵਾਲੀ ਜਿਹੜੀ ਗੱਬਣ ਆ ਉਹ ਹੈਗੀ ਆ ਕੋਹੀਨੂਰ ਤੋਂ। ਦੋਵੇਂ ਮੋਹਰਾ ਦੇ ਵਿੱਚ ਟੌਪ ਦੇ ਬ੍ਰਾਂਡ ਆ ਮਿੱਤਰੋ, ਤੇ ਟੌਪ ਦੇ ਬ੍ਰਾਂਡਾਂ ਦੇ ਵਿੱਚੋਂ ਫਿਰ ਇੱਕ ਹੀਰਾ ਜਦੋਂ ਨਿਕਲਦਾ ਵਾ, ਉਹ ਫਿਰ ਭਾਈ ਕਿਆ ਬਾਤ ਰਿਜ਼ਲਟ ਦਿੰਦਾ, ਉਹ ਤੁਸੀਂ ਆਪ ਸਿਆਣੇ ਆ। ਸੋਲਾਂ ਸਤਾਰਾਂ ਕਿਲੋ ਦੁੱਧ ਪੀਕ ਲੈਵਲ ਦਾ ਰਿਕਾਰਡ ਜਿਹੜਾ ਇਹਨੇ ਕਰਮਾਂ ਵਾਲੀ ਨੇ ਪਹਿਲੇ ਸੂਏ ਦੇ ਵਿੱਚ ਹੀ ਦਿੱਤਾ ਹੋਇਆ ਝੋਟੀ ਨੇ ਛੋਟੀ ਉਮਰ ਦੇ ਵਿੱਚ ਸੂ ਕੇ। ਹੁਣ ਦੂਜਾ ਸੂਆ, ਸਾਢੇ ਚਾਰ ਸਾਲ ਦੀ ਉਮਰ ਇਹਦੀ ਹੋ ਗਈ ਆ ਤੇ ਦੂਜਾ ਸੂਆ ਇਹਨੇ ਕਰਮਾਂ ਵਾਲੀ ਨੇ ਸੂਣਾ ਵਾ। ਹਫਤੇ ਦੀ ਹਜੇ ਕੱਚੀ ਆ, ਉੱਤੋਂ ਆਤੋਂ ਝੋਟੀ ਬੜੀ ਜ਼ਬਰਦਸਤ ਤਿਆਰੀ ਦੇ ਵਿੱਚ ਆ ਕਰਮਾਂ ਵਾਲੀ। ਲੇਵੇ ਲੂਵੇ ਵਾਲੇ ਪੱਖ ਤੋਂ ਵੀ ਜੇ ਵੇਖਦੇ ਆ ਤਾਂ ਹਰ ਡਿਜ਼ਾਈਨ ਝੋਟੀ ਦਾ ਬਾਕਮਾਲ ਆ। ਮੂੰਹ ਬਹੁਤ ਸੋਹਣਾ ਵਾ ਮਿੱਤਰੋ ਕਰਮਾਂ ਵਾਲੀ ਦਾ, ਪੇਟ, ਬਾਡੀ ਬਣਤਰ, ਨਾਲਾਂ ਦੀ ਵੇਨਸਾਂ ਜਿਹੜੀਆਂ ਹੁੰਦੀਆਂ ਪਿੰਡੇ ਦੇ ਉੱਤੇ ਉਸੇ ਤਰ੍ਹਾਂ ਦੀਆਂ ਕਰਮਾਂ ਵਾਲੀ ਦੀਆਂ, ਪਤਲੀ ਚਮੜੀ ਦੇ ਵਿੱਚ ਪਰ ਵਜਨ ਵਜੂਦ ਦੇ ਵਿੱਚ, ਪਲੀ ਸੰਭੀ ਚੰਗੀ ਆ, ਰੂਹ ਦੇ ਨਾਲ, ਖੁਰਾਕ ਦੇ ਨਾਲ, ਤਨ ਦੇਹੀ ਦੇ ਨਾਲ ਸੰਭੀ ਹੋਈ ਆ ਕਰਮਾਂ ਵਾਲੀ ਮਿੱਤਰੋ। ਢਾਈ ਲੱਖ ਰੁਪਈਆ ਇਹਦੀ ਡਿਮਾਂਡ ਰੱਖੀ ਆ। ਦੋ ਨੰਬਰ ਤੇ ਜਿਹੜੀ ਬਾਪੂ ਕੱਟੀ ਆ ਇਹਦੇ ਨਾਲ ਖੜੀ ਉਹ ਪਰਲੀ, ਉਹ ਤਾਂ ਆਪਾਂ ਦੇਣੀਆਂ ਨਹੀਂ ਦੋਵੇਂ, ਉਹ ਤਾਂ ਵੈਸੇ ਹੀ ਵਿਖਾਉਣੀਆਂ ਹਨਾ।
ਹਾਂ, ਨਹੀਂ ਜੇ ਪੂਰਾ ਮੁੱਲ ਆਪਾਂ ਨੂੰ ਰੇਟ ਮਿਲ ਜੇ ਉਹਦਾ, ਉਹਦੀ ਡੇਢ ਡੇਢ ਲੱਖ ਡਿਮਾਂਡ ਹੈ।
ਉਹ ਉਹ ਦੋਵਾਂ ਝੋਟੀਆਂ ਵੀ ਦੇ ਦਿਆਂਗੇ ਆਪਾਂ।
ਹਾਂ ਹਾਂ।
ਠੀਕ ਆ ਬਾਪੂ। ਅੱਛਾ ਭਾਈ, ਇਹਦੀ ਜਿਹੜੀ ਦੋ ਨੰਬਰ ਤੇ ਝੋਟੀ ਉਹ ਕਿਹੜੇ ਸੀਮਨ ਦੀ ਆ?
ਇਹਦੇ ਨਾਲ ਜਿਹੜੀ ਖੜੀ ਹੈ ਉਹ ਹੈਗੀ ਆਪਣੇ ਦੀ ਭੀਸ਼ਮ ਝੋਟਾ ਏ ਬੀ ਸੀ ਦਾ, ਤੇ ਉਹ ਪਰਲੀ ਕੋਹੀਨੂਰ ਦੀ ਹੈ।
ਠੀਕ ਹੈ ਜੀ। ਪਰਲੀ ਕੋਹੀਨੂਰ ਦੀ ਆ ਗਈ ਹੈ, ਭੀਸ਼ਮਾ ਦੀ ਆ ਗਈ ਹੈ।
ਹਾਂਜੀ ਹਾਂਜੀ।
ਇਹਨਾਂ ਇਹਦੀਆਂ ਇਹਨਾਂ ਦੀਆਂ ਮਾਵਾਂ ਦੇ ਦੁੱਧ ਦਾ ਰਿਕਾਰਡ ਕਿੰਨਾ ਕੁ ਸੀ?
ਦੁੱਧ ਦਾ ਰਿਕਾਰਡ ਜੀ ਹੁਣੇ ਹੀ ਉਹ ਪਰਲੀ ਦੀ ਪੌਣੇ ਦੋ ਲੱਖ ਦੀ ਵਿਕ ਗਏ ਮਤਲਬ।
ਉਹ ਪਰਲੀ ਮਾਂ ਦੀ, ਉਹਦੀ ਕੱਟੀ ਦੀ ਜਿਹੜੀ ਮਾਂ ਉਹ ਦੋ ਪੌਣੇ ਦੋ ਲੱਖ ਦੀ ਵਿਕੀ।
ਹਾਂ ਹਾਂ, ਇੱਕ ਪੌਣੇ ਦੋ ਲੱਖ ਦੀ ਵਿਕੀ ਦੋ ਮਹੀਨੇ ਪਹਿਲਾਂ।
ਕਿਆ ਬਾਤ ਆ ਜੀ। ਤੇ ਉਰਲੀ ਝੋਟੀ ਆ ਜਿਹੜੀ, ਇਹਦੀ ਮਾਂ ਦੇ ਥੱਲੇ ਵੀ ਦੁੱਧ ਚੰਗਾ ਹੀ?
ਇਹ ਇਹ ਇਹਦੀ ਮਾਂ ਇਸੇ ਦੀ ਹੈ।
ਅੱਛਾ, ਇਹ ਕੱਟੀ ਅੱਸੀ ਦੀ ਹੋਈ ਆ।
ਹਾਂ, ਨਾਲ ਵਾਲੀ ਕੱਟੀ ਇਸੇ ਦੀ।
ਠੀਕ ਹੈ, ਇਹਦਾ ਫਿਰ ਮਾਵਾਂ ਧੀਆਂ ਹੀ ਹੋ ਗਈਆਂ ਹਨਾ।
ਇਹ ਦੇਖ ਲਓ, ਪਿਛਲੇ ਸੂਏ ਦੀ ਹੈ ਤੇ ਉਹਦੇ ਬਰਾਬਰ ਦੀ ਹੋਈ ਖੜੀ ਹੈ।
ਹਾਂ, ਮੈਂ ਤੁਹਾਨੂੰ ਕਹਿਣ ਲੱਗਾ ਇਹ ਤਾਂ ਕਰਮ ਵਾਲੀ ਬਰਾਬਰ ਹੀ ਆ।
ਹਾਂ ਹਾਂ, ਬਿਲਕੁਲ।
ਹੋਰ ਚਾਰਾਂ ਮਹੀਨੇ ਇਹਨੇ ਵੀ ਰਲ ਜਾਣਾ ਬਈ। ਹੂੰ, ਸਾਂਭ ਤੇ ਡਿਪੈਂਡ ਆ ਬਾਬੂ, ਖੁਰਾਕ ਤੇ, ਹੂੰ, ਨਸਲ ਤੇ ਡਿਪੈਂਡ ਆ।
ਸਾਂਭ ਦੀ ਫਿਰ ਬਰੀਡ ਹੈ, ਨਸਲ ਵੀ ਹਾਂ ਵਾਧਾ ਫੁੱਲਦਾ ਜ਼ਿਆਦਾ ਹੈ।
ਸਹੀ ਆ। ਹੂੰ, ਇਹ ਮਿੱਤਰੋ ਪਰਲੀ ਝੋਟੀ ਜਿਹੜੀ ਉਹ ਕੋਹੀਨੂਰ ਦੀ ਆ ਤੇ ਉਰਲੀ ਜਿਹੜੀ ਕੱਟੀ ਵਿਚਾਲੜੀ ਹੈਗੀ ਇਹ ਭੀਸ਼ਮਾ ਦੀ। ਦੋਵਾਂ ਝੋਟੀਆਂ ਦੀ ਕੀਮਤ ਹੈਗੀ ਡੇਢ ਡੇਢ ਲੱਖ ਰੁਪਈਆ। ਜੇ ਕਿਸੇ ਭਰਾ ਨੂੰ ਚਾਹੀਦੀਆਂ ਤਾਂ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਤੇ ਆ ਜਿਹੜੀ ਵਿਚਾਲੜੇ ਇੱਕ ਝੋਟੀ ਖੜੀ ਹੋਈ ਆ, ਉਹ ਇਸੇ ਮਾਂ ਦੀ ਧੀ ਦੀ ਆ, ਜਿਹੜੀ ਵੱਡੀ ਝੋਟੀ ਬਾਈ ਹੁਣਾਂ ਨੇ ਵੇਚਣੀ ਆ। ਮੈਂ ਮਿੱਤਰੋ ਐਤਕੀ ਵੀਹ ਕਿਲੋ ਦੁੱਧ ਦੀ ਆਸ ਆ। ਬਹੁਤ ਸੋਹਣੇ ਜਾਨਵਰ ਆ ਬਾਈ। ਪਿੰਡ ਕੋਰ ਸਿੰਘ ਵਾਲੇ ਦੇ ਵਿੱਚ ਬਾਪੂ ਸੋਭਾ ਸਿੰਘ ਦੇ ਘਰੇ, ਗੁਰਦੁਆਰਾ ਸਾਹਿਬ ਦੇ ਕੋਲੇ ਘਰ ਆ ਗਿਆ ਬਾਪੂ ਫਿਰ ਆਪਣਾ ਹਨਾ।
ਹਾਂਜੀ ਬਿਲਕੁਲ।
ਤੇ ਬਾਪੂ ਫਿਰ ਇਹਦੇ ਨਾਲ ਨਾਲ ਹੋਰ ਕਿੱਤਾ ਖੇਤੀ ਦਾ ਫਿਰ ਨਾਲ?
ਹਾਂ ਡਾਕਟਰ। ਹਾਂਜੀ, ਖੇਤੀ ਹੈ ਨਾਲ ਆਪਣੀ।
ਖੇਤੀ ਨਾਲ ਨਾਲ, ਠੀਕ ਹੈ ਬਾਈ।
ਹਾਂਜੀ ਬਸ।
ਬੇਟੇ ਨੂੰ ਗੁਜਰੇ ਨੂੰ ਕਿੰਨਾ ਚਿਰ ਹੋ ਗਿਆ?
ਬੇਟੇ ਨੂੰ ਹੋ ਗਏ ਜੀ ਚਾਰ ਪੰਜ ਮਹੀਨੇ ਹੋ ਗਏ।
ਹੁਣ ਹੀ ਹੁਣ ਥੋੜੇ ਟਾਈਮ ਦੀ ਗੱਲ ਆ ਫਿਰ ਹਨਾ।
ਹਾਂ, ਥੋੜਾ ਚਿਰ ਹੀ ਹੋਇਆ ਹੈ।
ਠੀਕ ਹੈ ਬਾਪੂ, ਠੀਕ ਹੈ। ਸਮਾਂ ਬਾਪੂ ਕਿਸੇ ਤੇ ਲਿਆਵੇ ਨਾ ਪਰਮਾਤਮਾ ਹਨਾ, ਮੇਰੀ ਰੱਖੇ ਬਾਈ।
ਹਾਂ ਬਿਲਕੁਲ। ਹਾਂਜੀ
ਤੇ ਬਾਕੀ ਫਿਰ ਬਾਪੂ, ਹੁਣ ਨੰਬਰ ਕਿਹੜੇ ਤੇ ਗੱਲਬਾਤ ਕਰੀਏ ਆਪਾਂ?
ਨੰਬਰ ਅਠਾਨਵੇਂ ਸੱਤ ਸੌ ਅਠੱਤਰ ਬਾਈ ਜ਼ੀਰੋ ਉਨਾਹਠ।
ਜੀ, ਅਠਾਨਵੇਂ ਸੱਤ ਸੌ ਉਣਹੱਤਰ ਅਠੱਤਰ ਬਾਈ ਜ਼ੀਰੋ ਉਨਾਹਠ, ਅਠਾਨਵੇਂ ਸੱਤ ਸੌ ਅਠੱਤਰ ਹੈ ਨਾ ਜੀ, ਬਾਈ ਜ਼ੀਰੋ ਠੀਕ ਹੈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਤੁਸੀਂ ਬਾਪੂ ਸੋਭਾ ਸਿੰਘ ਦੇ ਨਾਲ ਗੱਲਬਾਤ।
ਅਠੱਤਰ ਬਾਈ ਜ਼ੀਰੋ ਉਨਾਹਠ। ਹਾਂਜੀ ਹਾਂਜੀ ਹਾਂਜੀ, ਬਾਈ ਜ਼ੀਰੋ ਉਨਾਹਠ।
ਜਿਹੜਾ ਜਾਨਵਰ ਤੁਹਾਨੂੰ ਪਸੰਦ ਆ, ਤਿੰਨੇ ਲੈਣੀਆਂ ਤਿੰਨੇ ਖਰੀਦ ਲਿਆ ਜੇ। ਸੁਧਰੀ ਹੋਈ ਬਣੀ ਹੋਈ ਬਰੀਡ ਐਨ ਮੰਨ ਲਓ ਕਹਿਣ ਤੋਂ ਭਾਵ ਇਹ ਆ ਵੀ ਜਦੋਂ ਘਰ ਦੇ ਵਿੱਚ ਜਾ ਕੇ ਉਤਰਨਗੀਆਂ ਨਾ ਚੀਜ਼ਾਂ, ਇੱਕ ਵਾਰੀ ਗਵਾਂਢੀ ਕੰਧ ਉੱਤੋਂ ਦੀ ਨਾ ਦੇਖਣ ਤੇ ਇਹ ਗੱਲ ਰਿਕਾਰਡ ਤੋੜਦੀ ਆ। ਵਾਅਦਾ ਨਹੀਂ ਤੁਹਾਡੇ ਨਾਲ ਕਰਦਾ ਮੈਂ ਵੀ ਜਿਹੜੀ ਚੀਜ਼ ਚੰਗੀ ਆ, ਜਿਹੜੀ ਚੀਜ਼ ਪਹਿਚਾਨੀ ਹੋਈ ਆ, ਜਿਹੜੀ ਚੀਜ਼ ਸਾਂਭੀ ਹੋਈ ਆ ਰੂਹ ਦੇ ਨਾਲ, ਉਹਨੂੰ ਦੇਖਣ ਨੂੰ ਐਟੋਮੈਟਿਕ ਹੀ ਜੀ ਕਰਦਾ ਵਾ ਮਿੱਤਰੋ। ਬਾਡੀ ਤਾਂ ਆਪਾਂ ਬਣਾਈ ਹੋਵੇ ਨਾ ਤੇ ਲੋਕ ਗਲੀਆਂ ਦੇ ਵਿੱਚ ਦੀ ਲੰਘਦੇ ਚੋਬਰ ਨੂੰ ਦੇਖਦੇ ਆ ਤੇ ਫਿਰ ਉਹਨਾਂ ਦੇ ਵਿੱਚੋਂ ਇੱਕ ਜਾਨਵਰ ਆ। ਮੈਂ ਵੀ ਟੌਪ ਆ, ਝੋਟੀਆਂ ਵੀ ਟੌਪ ਆ। ਬਾਈ ਜੀ ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਪਿੰਡ ਕੋਰ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ।